ਗੁਰਾਇਆ ਫੁੱਟਬਾਲ ਕਲੱਬ ਵੱਲੋਂ ਐਨਆਰਆਈ ਵੀਰਾਂ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਚੌਥਾ ਦੋ ਦਿਨਾਂ ਪਿੰਡ ਪੱਧਰ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੀ ਸ਼ੁਰੂਆਤ ਅਰਦਾਸ ਉਪਰੰਤ ਮੁੱਖ ਮਹਿਮਾਨ ਵਜੋਂ ਪਹੁੰਚੇ ਸਮਾਜ ਸੇਵਕ ਸੋਢੀ ਰਾਮ ਮਿਲਨ ਪੈਲਸ ਵਾਲਿਆਂ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੋਢੀ ਰਾਮ ਅਤੇ ਹੋਰ ਪਤਵੰਤਿਆਂ ਨੇ ਦੱਸਿਆ ਕਿ ਇਹ ਚੌਥਾ ਪਿੰਡ ਪੱਧਰ ਫੁੱਟਬਾਲ ਟੂਰਨਾਮੈਂਟ ਕੋਚ ਸਾਈ ਅਤੇ ਉਨ੍ਹਾਂ ਦੇ ਸਾਥੀਆਂ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜ਼ਿਲ੍ਹਾ ਕਪੂਰਥਲਾ, ਨਵਾਂਸ਼ਹਿਰ, ਜਲੰਧਰ ਦੀਆਂ ਟੀਮਾਂ ਦੇ ਖਿਡਾ- ਖਿਡਾਰੀਆਂ ਵੱਲੋਂ ਭਾਗ ਲਿਆ ਗਿਆ ਹੈ। ਦੋ ਦਿਨਾਂ ਇਸ ਟੂਰਨਾਮੈਂਟ ਵਿੱਚ ਪਹਿਲੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਪੰਦਰਾਂ ਹਜ਼ਾਰ ਅਤੇ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਗਿਆਰਾਂ ਹਜ਼ਾਰ ਇਨਾਮ ਦਿੱਤਾ ਜਾਵੇਗਾ। ਸੋਢੀ ਰਾਮ ਨੇ ਕਿਹਾ ਕਿ ਪਹਿਲਾਂ ਵੀ ਉਹ ਖਿਡਾਰੀਆਂ ਦੀ ਮਦਦ ਕਰਦੇ ਰਹੇ ਹਨ ਅਤੇ ਅੱਗੇ ਤੋਂ ਵੀ ਤਿਆਰ ਹਨ। ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡਾਂ ਨਾਲ ਨੌਜਵਾਨ ਨੌਜਵਾਨ ਪੀੜ੍ਹੀ ਤੇ ਬੱਚਿਆਂ ਨੂੰ ਜੋੜਨਾ ਸਮੇਂ ਦੀ ਮੁੱਖ ਲੋੜ ਹੈ।
ਅੱਜ ਸੋਲਾਂ ਅਪ੍ਰੈਲ ਨੂੰ ਸੀਨੀਅਰ ਸਕੂਲ ਲੜਕਿਆਂ ਦਾ ਗੁਰਾਇਆ ਦੀ ਗਰਾਊਂਡ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਹੋ ਰਿਹਾ ਹੈ। ਸਾਨੂੰ ਗੁਰਾਇਆ ਵਾਸੀਆਂ ਨੂੰ ਬੜੀ ਖੁਸ਼ੀ ਦੀ ਖੁਸ਼ੀ ਆ ਕਿ ਸਾਡੇ ਛੋਟੇ ਛੋਟੇ ਬੱਚੇ ਟੂਰਨਾਮੈਂਟ ਕਰਵਾ ਰਹੇ ਆ ਤੇ ਸਾਡਾ ਸਮਾਜ ਸੇਵਕਾਂ ਦਾ ਫਰਜ਼ ਬਣਦਾ ਆ ਕਿ ਅਸੀਂ ਇਹ ਵੱਧ ਤੋਂ ਵੱਧ ਇਹਨਾਂ ਬੱਚਿਆਂ ਦੀ ਮਦਦ ਕਰੀਏ, ਕਿਉਂਕਿ ਇਹ ਪਨੀਰੀ ਆ। ਪਨੀਰੀ ਨੂੰ ਜਿਸ ਤਰੀਕੇ ਨਾਲ ਆਪਾਂ ਪਾਲਣ ਪੋਸ਼ਣ ਕਰਾਂਗੇ, ਉਸ ਤਰੀਕੇ ਦੇ ਨਾਲ ਇਹ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਵਿਚਰੇਗੀ। ਅੱਜ ਦੇ ਇਸ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਸਾਡੇ ਪ੍ਰਿੰਸੀਪਲ ਸਾਹਿਬ ਬੜਾ ਬੱਚਿਆਂ ਨੂੰ ਸਹਿਯੋਗ ਦੇ ਰਹੇ ਹਨ। ਹਰਜੀਵਨ ਜੈਨ ਜੀ, ਸਾਈਂ ਜੀ ਤੇ ਹੋਰ ਬੜੇ ਪਤਵੰਤੇ ਸੱਜਣ ਇਸ ਟੂਰਨਾਮੈਂਟ ਦੇ ਵਿੱਚ ਟੂਰਨਾਮੈਂਟ ਵਿੱਚ ਸ਼ਾਮਲ ਹਨ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਜਿਹੜੇ ਇਹ ਸਮਾਜ ਦੇ ਜੋ ਬੱਚੇ ਆ, ਇਹਨਾਂ ਨੇ ਤਕੜੇ ਹੋ ਕੇ ਬੜੀਆਂ ਬੜੀਆਂ ਮੱਲਾਂ ਮਾਰਨੀਆਂ ਹਨ ਤੇ ਮੱਲਾਂ ਮਾਰਨ ਦੇ ਵਿੱਚ ਇਹਨਾਂ ਨੂੰ ਹੋ ਸਕਦਾ ਕੋਈ ਸਰਕਾਰੀ ਜੋਬ ਵੀ ਵਧੀਆ ਮਿਲੇ, ਕੋਈ ਵਧੀਆ ਖਿਡਾਰੀ ਨਿਕਲੇ ਜੋ ਸਾਡਾ ਹਿੰਦੁਸਤਾਨ ਦੇ ਲੈਵਲ ਦਾ ਹੋਵੇ, ਜਿਹੜਾ ਕਿ ਇਸ ਮੁਲਕ ਤੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਆਪਣੀ ਖੇਡ ਦਾ ਪ੍ਰਦਰਸ਼ਨ ਕਰੇ। ਤੋ ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਅਸਲੀ ਪੰਜਾਬ ਦੇ ਵਿੱਚ ਨਸ਼ਿਆਂ ਦੀ ਨਸ਼ਿਆਂ ਨਸ਼ਿਆਂ ਨੂੰ ਜੜ੍ਹੋਂ ਪੁੱਟਣਾ ਹੈ ਤਾਂ ਇੱਕ ਇਹੀ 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 ਇੱਕ ਉਪਰਾਲਾ ਹੈ ਕਿ ਅਸੀਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਮੈਦਾਨ ਦੇ ਵਿੱਚ ਉਤਾਰੀਏ, ਤਾਂ ਕਿ ਸਾਡੇ ਨੌਜਵਾਨ ਜਿਹੜੇ ਆ ਮਾੜੀਆਂ ਆਦਤਾਂ ਛੱਡ ਕੇ ਖੇਡਾਂ ਦੇ ਮੈਦਾਨ ਦੇ ਵਿੱਚ ਨ- ਆਉਣ, ਤਾਂ ਕਿ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ। ਜੈ ਹਿੰਦ।
ਸੌਰੀ, ਇਹਨਾਂ ਤੋਂ ਇਲਾਵਾ ਮੇਰੇ ਲਾਇਕ ਜੋ ਵੀ ਇਹ ਸੇਵਾ ਲ- ਬੱਚੇ ਕਹਿ- ਕਹਿਣਗੇ, ਮੈਂ ਹਰ ਵੇਲੇ ਇਹਨਾਂ ਕੰਮਾਂ ਲਈ ਤਿਆਰ ਰਹਿੰਦਾ ਹਾਂ ਤੇ ਮੈਂ ਕਾਫੀ ਸਾਲਾਂ ਤੋਂ ਇਹਨਾਂ ਬੱਚਿਆਂ ਦੀ ਸੇਵਾ ਕਰਦਾ ਆ ਰਿਹਾ ਹਾਂ ਤੇ ਅੱਗੇ ਤੋਂ ਵੀ ਮੈਂ ਇੱਦਾਂ ਹੀ ਸੇਵਾ ਕਰਦਾ ਰਹੂੰਗਾ, ਤਾਂ ਕਿ ਤੁਹਾਡਾ ਆਸ਼ੀਰਵਾਦ ਸਾਡੇ ਤੇ ਰਵੇ। ਅਸੀਂ ਤੁਹਾਡੇ ਸਮਾਜ ਸੇਵੀ ਲੋਕ, ਅਸੀਂ ਤੁਹਾਡੀ ਸੇਵਾ ਕਰਦੇ ਰਹੀਏ। ਜੈ ਹਿੰਦ।
ਦਾ ਨਿਊ Goraya ਫੁੱਟਬਾਲ ਕਲੱਬ ਵੱਲੋਂ ਚੌਥਾ ਸ਼ਾਨਦਾਰ ਜਿਹੜਾ ਟੂਰਨਾਮੈਂਟ ਪਿੰਡ ਪੱਧਰ ਫੁੱਟਬਾਲ ਦਾ ਟੂਰਨਾਮੈਂਟ ਦੋ ਦਿਨਾਂ ਜਿਹੜਾ ਕਰਵਾਇਆ ਜਾ ਰਿਹਾ, ਜਿਹੜਾ ਅੱਜ ਜਿਹਦੀ ਸ਼ੁਰੂਆਤ ਹੋਈ ਹੈ, ਜਿਹਦੇ ਵਿੱਚ ਉਦਘਾਟਨੀ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਸਮਾਜ ਸੇਵਕ ਸੋਢੀ ਰਾਮ ਗੋਹਾਵਰ ਜੀ ਜਿਹੜੇ ਪਹੁੰਚੇ ਸੀ, ਉਹਨਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ, ਰੀਬਨ ਕੱਟ ਕੇ ਜਿਹੜਾ ਇਸ ਖੇਡ ਮੇਲੇ ਦਾ ਉਦਘਾਟਨ ਕੀਤਾ ਹੈ। ਸਾਡੇ ਨਾਲ ਕੋਚ ਸਾਹਿਬ ਸਾਈਂ ਜੀ ਖੜੇ ਆ, ਨਾਲ ਕਰਮਜੀਤ ਹੋਣੀ ਹੈ, ਸ਼ੰਕਰ ਹੈ, ਜ- ਅ, ਗਿੱਲ ਬ੍ਰਦਰ ਹੈ, ਸਮੁੱਚੀ ਟੀਮ ਹੈ। ਜਿਹੜਾ ਬੱਚਿਆਂ ਨੂੰ, ਨੌਜਵਾਨ ਬੱਚੇ ਹੈ, ਛੋਟੇ ਛੋਟੇ ਬੱਚੇ ਹੈ ਜਿਹੜੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਜਲੰਧਰ ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਨਵਾਂ ਸ਼ਹਿਰ ਜ਼ਿਲ੍ਹਾ ਦੀ ਟੀਮਾਂ ਨੇ ਜਿਹੜਾ ਇੱਥੇ ਭਾਗ ਲਿਆ ਹੈ। ਦੋ ਦਿਨ ਚੱਲਣ ਵਾਲੇ ਇਸ ਟੂਰਨਾਮੈਂਟ ਦੇ ਫਾਈਨਲ ਦੇ ਮੁਕਾਬਲੇ ਜਿਹੜੇ ਸਤਾਰਾਂ ਤਰੀਕ ਨੂੰ ਹੋਣਗੇ, ਜਿਹਦੇ ਵਿੱਚ ਪਹਿਲਾ ਇਨਾਮ ਪੰਦਰਾਂ ਹਜ਼ਾਰ ਰੁਪਇਆ ਤੇ ਦੂਜਾ ਇਨਾਮ ਜਿਹੜਾ ਗਿਆਰਾਂ ਹਜ਼ਾਰ ਦਿੱਤਾ ਜਾਊਗਾ। ਤੇ ਹੋਰ ਜਿਹੜਾ ਆ, ਜਿਵੇਂ ਇੱਥੇ ਦਾਨੀ ਸੱਜਣ ਆਏ ਆ ਜਾਂ ਖੇਡ ਨੂੰ ਅ, ਪਿਆਰ ਕਰਨ ਵਾਲੇ ਜਿਹੜੇ ਖੇਡ ਪ੍ਰੇਮੀ ਆ, ਉਹਨਾਂ ਵੱਲੋਂ ਵੀ ਐਲਾਨ ਕੀਤਾ ਗਿਆ, ਜਿਹੜੇ ਬੈਸਟ ਜਿਹੜੇ ਰਹੂਗੇ ਜਾਂ ਵਧੀਆ ਖੇਡ ਦਾ ਪ੍ਰਦਰਸ਼ਨ ਕਰੂਗੇ, ਉਹਨਾਂ ਨੂੰ ਉਹਨਾਂ ਵੱਲੋਂ ਜਿਹੜਾ ਦਿਲ ਖਿੱਚਵੇਂ ਇਨਾਮ ਦੇ ਕੇ ਸਨਮਾਨ ਜਿਹੜਾ ਕੀਤਾ ਜਾਊਗਾ। ਅਸੀਂ ਸਮੂਹ ਨਗਰ ਨਿਵਾਸੀਆਂ ਨੂੰ, ਐਨ ਆਰ I ਵੀਰਾਂ ਨੂੰ ਸੱਦਾ ਵੀ ਦਿੰਦੇ ਆ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਇਸ ਟੂਰਨਾਮੈਂਟ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹ- ਬੱਚਿਆਂ ਦੀ ਹੌਸਲਾ ਅਫਜ਼ਾਈ ਕਰੂਗੇ, ਇਸ ਕਲੱਬ ਦੀ ਹੌਸਲਾ ਅਫਜ਼ਾਈ ਕਰੂਗੇ, ਕਿਉਂਕਿ ਗਰਾਊਂਡਾਂ ਉਦੋਂ ਹੀ ਵਧੀਆ ਲੱਗਦੀਆਂ ਜਦੋਂ ਉਹਦੇ ਵਿੱਚ ਖਿਡਾਰੀ ਖੇਡਦੇ ਹੋਣ ਤੇ ਖਿਡਾਰੀ ਸਾਨੂੰ ਦਿਖਦੇ ਹੋਣ। ਨਹੀਂ ਤਾਂ ਅੱਜ ਦੇ ਟਾਈਮ ਦੇ ਵਿੱਚ ਗਰਾਊਂਡਾਂ ਹੋ ਗਈਆਂ ਜਾਂ ਹੋਰ ਜਿਹੜੇ ਮੈਦਾਨ ਹੋ ਗਏ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕੰਮ ਦੇ ਲਈ ਯੂਜ਼ ਹੁੰਦੇ ਆ। ਤੇ ਇਸ ਲਈ ਅਸੀਂ ਵੀ ਅਪੀਲ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ, ਨਗਰ ਵਾਸੀਆਂ ਨੂੰ, ਐਨ ਆਰ I ਵੀਰਾਂ ਨੂੰ ਕਿ ਬੱਚਿਆਂ ਦਾ ਤੇ ਇਹਨਾਂ ਕਲੱਬਾਂ ਦਾ ਖਾਸ ਤੌਰ ਤੇ ਸਹਿਯੋਗ ਕਰੋ, ਕਿਉਂਕਿ ਬਿਨਾਂ ਫਾਈਨੈਂਸ਼ੀਅਲੀ ਮਦਦ ਤੋਂ, ਬਿਨਾਂ ਰਾਸ਼ੀ ਤੋਂ ਜਿਹੜੇ ਟੂਰਨਾਮੈਂਟ ਕਰਾਣੇ ਜਾਂ ਕਲੱਬਾਂ ਚਲਾਉਣੀਆਂ ਸੌਖੀਆਂ ਨਹੀਂ ਹੈਗੀਆਂ। ਇੱਕ ਵਾਰੀ ਫਿਰ ਤੋਂ ਇਸ ਕਲੱਬ ਦਾ ਧੰਨਵਾਦ, ਦਾਨੀ ਸੱਜਣਾ ਦਾ ਧੰਨਵਾਦ, ਕਲੱਬ ਮੈਂਬਰਾਂ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ, ਖਿਡਾਰੀ ਵੀਰਾਂ ਦਾ ਧੰਨਵਾਦ।